ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਹੀ ਪੰਜਾਬ ਦੇ ਵਿੱਚ ਉਹ ਕਰਦੇ ਨੇ, ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਫਲਾਣ ਕਰ ਦੂੰ, ਮੈਂ ਢੀਂਗ ਕਰ ਦੂੰ। ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕੁ ਨਾਡੂ ਖਾਂ ਸਮਝਦਾ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਇਹਨਾਂ ਦਾ ਸਤਿਕਾਰ ਕਰਦਾ, ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ ਜਿਹੀਆਂ ਕਰਕੇ ਗਏ ਨਾ, ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ। ਪਹਿਲੀ ਤੇ ਗੱਲ, ਤੁਸੀਂ ਰਹੀ ਖੂਹੀ ਪਾਰਟੀ ਦੇ ਪ੍ਰਧਾਨ ਜੇ, ਹੁਣ ਜੇ ਬੰਦਿਆਂ ਵਾਲੀ ਗੱਲ ਹੈ ਤਾਂ ਹੁਣ ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਤੁਸੀਂ ਦੱਸੋ, ਮੈਂ ਤੁਹਾਨੂੰ ਫੋਨ ਕਿੱਦਣ ਕੀਤਾ ਜੀ? ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈਂ, ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ। ਤੁਹਾਡੀ ਧੀ ਸਾਡੀ ਧੀ 'ਚ ਕੋਈ ਫਰਕ ਨਹੀਂ। ਚਲੋ, ਤੁਹਾਨੂੰ ਥੋੜ੍ਹਾ ਜਿਹਾ ਬੋਲਣ 'ਚ ਨਹੀਂ ਬਾਹਲਾ, ਤੁਸੀਂ ਚੰਗਾ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ, ਤਾਂਹੀਓ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ। ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆਹ ਹਸ਼ਰ ਹੋ ਜੇ। ਅੱਜ ਤੁਸੀਂ ਮਜੀਠੇ ਰੈਲੀ ਕਰਨੇ, ਤੁਹਾਡੇ ਕੋਲ 1000 ਬੰਦਾ ਨਹੀਂ ਇਕੱਠਾ ਹੋਇਆ, ਜਿੱਥੇ ਇੱਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹੇ। ਤੇ ਬਾਦਲ ਸਾਹਿਬ, ਇਹ ਗੱਲਾਂ ਜਿਹੜੀਆਂ ਨਾ, ਤੁਸੀਂ ਇੱਕ ਜ਼ਿੰਮੇਵਾਰ ਜੇ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ, ਤੁਸੀਂ ਝੂਠ ਬੋਲਣ ਲੱਗਿਆਂ ਪਹਿਲਾਂ ਵੇਖੋ। ਇਹ ਝੂਠ ਤੁਸੀਂ ਬਹੁਤ ਬੋਲਤੇ, ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ, ਜਦੋਂ 328 ਸਰੂਪ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ। ਤੇ ਤੁਹਾਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ। ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਅਖਵਾਉਣ ਵਾਲੇ, ਤੇ ਤੁਸੀਂ ਮੈਨੂੰ ਦੱਸੋ 328 ਸਰੂਪਾਂ ਤੇ ਕੀਤਾ ਕੀ ਜੇ? ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ। ਤੇ ਅੱਜ ਲੋਕ, ਰਾਤੀਂ ਮੇਰੇ ਨਾਲ ਇੱਕ ਪਰਿਵਾਰ, ਸਰਦਾਰ ਮੱਖਣ ਸਿੰਘ, ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮੱਤੇਵਾਲ ਕੌਣ ਸੀ, ਜੇ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਅਕਾਲੀ ਦਲ ਦੇ ਪ੍ਰਧਾਨ ਅਖਵਾਉਂਦੇ ਜੇ। ਉਹਦਾ ਪਰਿਵਾਰ ਬਚਿੱਤਰ ਸਿੰਘ, ਦਲਜੀਤ ਸਿੰਘ, ਇਸ ਕਰਕੇ ਮੇਰੇ ਨਾਲ ਸ਼ਾਮਲ ਹੋ ਗਿਆ ਬਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ 328 ਸਰੂਪ ਤੇ। ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਲ ਕੇ ਸਿੱਟਾਂ ਬਣਾਈ ਗਏ ਤੇ ਰਫਾ ਦਫਾ ਕਰੀ ਗਏ। ਤੁਸੀਂ ਕੀ ਕੀਤਾ ਜੀ? ਦੂਜੀ ਗੱਲ, ਤੁਸੀਂ ਗੱਲ ਕਰਕੇ ਗਏ, ਮੈਨੂੰ ਕਿਹਾ ਜੀ ਇਹ ਸਕੂਟਰ ਤੇ ਆਇਆ ਸੀ। ਮੇਰਾ ਵੀਰ ਵੇਖੋ, ਜਦੋਂ ਤੁਸੀਂ ਵੀ ਜੰਮੇ, ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜੰਮੇ, ਜੰਮੇ ਸਾਰੇ ਹੀ ਇਹ ਧਰਤੀ ਤੇ ਹੀ ਆ। ਅਸੀਂ ਧਰਤੀ ਤੋਂ ਪੈਦਾ ਹੋਏ, ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ, ਕੋਈ ਸਕੂਟਰ ਤੇ ਆਇਆ, ਕੋਈ ਟਰੈਕਟਰ ਤੇ ਆਇਆ, ਕੋਈ ਗੱਡੀ ਤੇ ਆਇਆ, ਕੋਈ ਜਹਾਜ਼ਾਂ ਤੇ ਚੜ੍ਹ ਗਿਆ। ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕੁ ਫਾਨੇ ਖਾਂ ਸਮਝਦੇ ਹੋ? ਜਦੋਂ 2004 ਦੇ ਵਿੱਚ ਜਦੋਂ ਕਰਨ ਬਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ, talbirsinghgill ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਤਸਰ। ਮੈਂ ਤੁਹਾਡੇ ਘਰ ਗਿਆ, ਤੁਹਾਡੇ ਘਰ 'ਚ ਜਿਹੜੇ ਕਮਰੇ 'ਚ ਡਰਾਇੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ, ਤੇ ਤੁਹਾਡੀ ਜਿਹੜੀ ਛੱਤ ਨਾ ਏਡੇ ਏਡੇ ਖੇਪੜ ਉੱਤੋਂ ਡਿੱਗੇ ਸੀਗੇ। ਇਹ 2004 ਦੀਆਂ ਗੱਲਾਂ ਕਰਦਾ। 2007 'ਚ ਤੁਹਾਡੀ ਇਲੈਕਸ਼ਨ ਆ ਗਈ, ਬਾਅਦ 'ਚ ਸਰਕਾਰ ਆ ਗਈ। 10 ਸਾਲ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਤੁਸੀਂ ਲੁੱਟਿਆ ਕੁੱਟਿਆ, ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ, ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ, ਤੁਹਾਡੇ ਸੁੱਖ ਵਿਲੇ ਬਣ ਗਏ, ਤੁਹਾਡੀਆਂ ਗੁੜਗਾਉਂ ਕੋਠੀਆਂ ਪੈ ਗਈਆਂ। ਬਾਦਲ ਸਾਹਿਬ, ਇਹੋ ਜਿਹੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ, ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ। ਤੁਸੀਂ ਸਾਨੂੰ ਸਕੂਟਰ ਤੇ ਦੱਸਦੇ, ਤੁਸੀਂ ਕੀ ਸੀਗੇ ਪਹਿਲਾਂ? ਤੀਜੀ ਗੱਲ, ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ। ਬੱਲੇ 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 ਬੱਲੇ, ਚੁਕਾਉਣਾ ਕਿਹਨੇ? ਤੁਸੀਂ।
ਨਾ ਤੁਹਾਡੀ ਕਦੇ ਕਿਸੇ ਨੇ ਸੁਣਨੀ, ਨਾ ਤੁਹਾਡਾ ਸਮਾਂ ਆਉਣਾ। ਤੁਸੀਂ ਰੱਬ ਦੇ ਧੱਕੇ ਹੋ, ਤੁਸੀਂ ਰੱਬ ਦੇ ਧੱਕੇ। ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ। ਲੋਕ ਉਦਾਂ ਕਦੇ ਉਨੀ ਇੱਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ। ਤੇ ਜਿਹੜੀਆਂ ਪੁਲਿਸ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ, ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਕੀਤੀ, ਸਾਡੇ ਨਾਲ ਪੰਗੇ ਲੈਂਦੀ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ, ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆਂ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀ ਉਹ ਸਾਡੇ ਨਾਲ ਪੰਗੇ ਲੈਂਦੀ, ਇਹ ਗੱਲਾਂ ਸ਼ੋਭਾ ਦਿੰਦੀਆਂ? ਸਾਡੇ ਹਲਕੇ ਦੇ ਵਿੱਚ ਇੱਕ ਜਨਾਨੀ ਐਮਐਲਏ ਆ, ਉਹ ਅਸੀਂ ਉਹਨੂੰ ਭੈਣ ਕਹਿ ਕੇ, ਭਰਜਾਈ ਕਹਿ ਕੇ ਬੋਲਦੇ ਆ। ਅਸੀਂ ਤੇ ਨਹੀਂ ਕਦੀ ਇਹੋ ਜਿਹਾ ਲਫ਼ਜ਼ ਬੋਲਦੇ ਕਿ ਉਹ ਐਂ ਕਰਦੀ, ਉਹ ਜੇ ਕਰਦੀ, ਬਹੁਤ ਕੁਝ ਕਰਦੇ ਆ, ਅਸੀਂ ਤੇ ਨਹੀਂ ਬੋਲਦੇ। ਅਸੀਂ ਆਹਨੇ ਕਿ ਨਹੀਂ ਬਈ, ਲੋਕ ਸਭ ਕੁਝ ਜਾਣਦੇ ਆ। ਬਾਦਲ ਸਾਹਿਬ, ਇਹਨਾਂ ਗੱਲਾਂ ਤੇ ਨਾ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਵਾਚ ਲਿਆ ਕਰੋ। ਰਹੀ ਗੱਲ, ਮੈਂ ਤੁਹਾਨੂੰ ਅੱਜ ਦੱਸ ਦਵਾਂ, ਤਲਬੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ। ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਹਨੇਰੀ ਆਈ ਆ। ਬਾਦਲ ਸਾਹਿਬ, ਤੁਹਾਡੇ ਤੋਂ ਇਹਦੋਂ ਵੱਡਾ ਤੇ ਹੁਣ ਕੋਈ ਲੀਡਰ ਨਹੀਂ ਰਹਿ ਗਿਆ। ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਲ ਕੋਈ ਲੀਡਰ ਨਹੀਂ। ਤੁਸੀਂ ਆਏ ਹੋ ਅੱਜ, ਆ ਲਓ, ਆ ਜਾਣਾ 14 ਤਰੀਕ ਨੂੰ ਲੋਕਾਂ ਵੋਟਾਂ ਪਾਉਣੀਆਂ, 17 ਨੂੰ ਨਤੀਜਾ ਆਉਣਾ। ਇਹ ਹੁਣ ਰੱਬ ਦੱਸੂਗਾ, ਇਹ ਚਪੇੜ ਤਲਬੀਰ ਸਿੰਘ ਦੇ ਮੂੰਹ ਤੇ ਵੱਜਦੀ ਹੈ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੂੰਹ ਤੇ ਵੱਜਦੀ ਹੈ। ਤੁਸੀਂ ਸਪੈਸ਼ਲ ਮਜੀਠੇ ਦੇ ਵਿੱਚ ਆਏ, ਹੁਣ ਰੱਬ ਦੱਸੂ। ਰਹੀ ਗੱਲ, ਤੁਸੀਂ ਕਹਿੰਦੇ ਜੇ ਕਿ ਮੈਂ ਤਲਬੀਰ ਨੂੰ ਕਦੀ, ਉਹ ਭਰਾਵਾ, ਤੇਰੀ ਪਾਰਟੀ ਚ ਆਉਣਾ ਖੇਹ ਖਾਣਿਆ ਕਿਸੇ ਨੇ, ਤੇਰੀ ਪਾਰਟੀ ਚ ਲੈਣ ਕੀ ਆਊਗਾ? ਤੇਰੀ ਕਿਹੜੀ ਪਾਰਟੀ ਆ? ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ? ਤੇਰੀ ਪਾਰਟੀ ਪੂਰਟੀ ਕੋਈ ਨਹੀਂ ਰਹਿ ਗਈ, ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ।
ਜੇਕਰ ਮਾਂ ਹੀ ਨਸਲ ਦੀ ਨਸਲਕੁਸ਼ੀ ਕਰਨ ਦੀ ਤਿਆਰੀ ਕਰ ਲੈ, ਬਚਾਊ ਕੌਣ? ਜੇ ਚੌਂਕੀਦਾਰ ਨੇ ਸੰਨ੍ਹ ਲਾ ਲਈ, ਘਰ ਕਿਵੇਂ ਬਚੂ? ਜੇ ਮਲਾਹ ਨੇ ਬੇੜੀ ਡੋਬਣ ਦੀ ਤਿਆਰੀ ਕਰ ਲਈ, ਮੁਸ਼ਕਲ ਹੈ ਬੇੜੀ ਪਾਰ ਲੱਗਣੀ। ਖੇਤ ਨੂੰ ਵਾੜ ਖਾਣ ਲੱਗ ਗਈ ਹੈ, ਆਗੂ ਕੌਮ ਨੂੰ ਡੋਬਣ ਦੀ ਤਿਆਰੀ 'ਚ ਨੇ, ਤੇ ਫਿਰ ਉਹਨਾਂ ਕੌਮਾਂ ਦਾ ਕੀ ਬਣੂ? ਇਹ ਪੰਥ ਵਾਲਿਓ, ਇਹ ਭਾਈ ਗੁਰਦਾਸ ਜੀ ਦੇ ਬਚਨਾਂ ਨੂੰ ਜ਼ਰੂਰ ਧਿਆਨ 'ਚ ਰੱਖਿਓ। ਅੱਜ ਜੋ ਹਾਲਾਤ ਬਣੇ ਹੋਏ ਨੇ, ਯਾਦ ਆਉਂਦਾ ਏ, ਇੱਕ ਪਾਸੇ ਉਹ ਲੋਕ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਮੁੱਖ ਰੱਖਦੇ ਐ, ਅਕਾਲੀ ਫੂਲਾ ਸਿੰਘ। ਦੂਸਰੇ ਪਾਸੇ ਹੁਕਮਨਾਮਾ ਹੈ, ਤਰਜਮਾਨੀ ਹੈ। ਤੀਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਹੈ, ਉਹਦਾ ਸਤਿਕਾਰ ਹੈ। ਤੇ ਚੌਥੇ ਪਾਸੇ ਸ਼ੇਰੇ ਪੰਜਾਬ ਹੈ, ਜਿਹੜਾ ਉਸ ਸੁਤੰਤਰਤਾ ਨੂੰ ਬਹਾਲ ਰੱਖਣ 'ਚ ਹੀ ਆਪਣੀ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਸਮਝਦਾ ਹੈ। ਔਰ ਉਹਨਾਂ ਲੋਕਾਂ ਦੇ ਕਿਰਦਾਰ ਤੇ ਗੁਫਤਾਰ ਤੇ ਸਰਦਾਰੀ ਨੂੰ ਵੇਖਦਿਆਂ ਸ਼ਬਦ ਛੋਟੇ ਪੈ ਜਾਂਦੇ ਨੇ। ਏਡੇ ਉੱਚੇ ਕਿਰਦਾਰਾਂ ਦੀ ਸਿਫਤ ਕਿੱਥੇ ਤੇ ਕਿਵੇਂ ਕਰਾਂ? ਦੂਸਰੇ ਪਾਸੇ ਆ ਬਾਦਲ, ਧਾਮੀ, ਗੜਗੱਜ ਐਂਡ ਕੰਪਨੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਸੱਟ ਮਾਰੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਅੱਜ ਜਾਰੀ ਤੇ ਕੱਲ੍ਹ ਨੂੰ ਵਾਪਸ ਲੈ ਲਏ। ਅੱਜ ਸਜ਼ਾਵਾਂ ਦਾ ਡਰਾਮਾ ਰਚਿਆ, ਭਾਂਡੇ ਮਜਾ ਕੇ ਤੇ ਕੱਲ੍ਹ ਨੂੰ ਪੰਥ 'ਚ ਸ਼ਾਮਲ ਕਰ ਲਏ। ਇਹ ਖਿੱਲੀ ਉਡਾਈ ਜਾ ਰਹੀ ਹੈ। ਔਰ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਦਾ ਸਨਮਾਨ ਸੀ, ਮਿੱਟੀ 'ਚ ਮਿਲਾ ਕੇ ਰੱਖਤਾ। ਜਿਹੜਾ ਅਕਾਲੀ ਫੂਲਾ ਸਿੰਘ ਅਖਵਾਉਂਦਾ ਸੀ, ਅੱਜ ਉਹ ਇੱਕ ਨਾ ਮੁਲਾਜ਼ਮ ਰਹਿ ਗਿਆ, ਨਾ ਉਹ ਸੀਰੀ ਰਹਿ ਗਿਆ। ਬਹੁਤ ਥੱਲੇ ਦਰਜੇ ਦਾ ਉਹ ਬਣ ਕੇ ਰਹਿ ਗਿਆ ਹੈ, ਜਿਹੜਾ ਕੇਵਲ ਗੁਲਾਮੀ ਤੱਕ ਸੀਮਤ ਹੈ ਤੇ ਭੋਗਾਂ ਤੇ ਲਿਫਾਫੇ ਇਕੱਠੇ ਕਰਨ ਜੋਗਾ। ਉਹਨੂੰ ਪੁਜਾਰੀ ਬਣਾ ਕੇ ਰੱਖ ਲਿਆ। ਜੇ ਪੁਜਾਰੀ ਵੀ ਕਿਤੇ ਨਾ ਕਿਤੇ ਸਤਿਕਾਰਤ ਹੋਇਆ ਕਰਦੇ ਆ, ਬਹੁਤ ਥੱਲੇ ਲੈ ਗਏ। ਇਹ ਕੇ ਲੋਕ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਮਿੱਟੀ ਕਰ ਦਿੱਤੀ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ, ਜਥੇਦਾਰ ਸਾਹਿਬ ਦਾ ਮਾਨ ਸਨਮਾਨ ਖਤਮ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਖਤਮ ਕਰਕੇ ਦਿੱਲੀ ਦੇ ਕੋਲੇ, RSS ਦੇ ਕੋਲੇ ਗਹਿਣੇ ਪਾ ਦਿੱਤੀ। ਇਹਨਾਂ ਵਾਸਤੇ ਵੀ ਜਦੋਂ ਸ਼ਬਦਾਂ ਦੀ ਪੜਚੋਲ ਕਰਦੇ ਆ ਤੇ ਸ਼ਬਦ ਵੀ ਸਾਨੂੰ ਕਹਿੰਦੇ ਨੇ, ਇਹ ਲੋਕ ਇੰਨੇ ਬੇਸ਼ਰਮ, ਇੰਨੇ ਗਰਕ ਚੁੱਕੇ ਨੇ, ਇੰਨੇ ਨਿਗਰ ਗਏ ਨੇ, ਇਹਨਾਂ ਵਾਸਤੇ ਤਾਂ ਹੁਣ ਸਾਨੂੰ ਵੀ ਸ਼ਰਮ ਆਉਣ ਲੱਗ ਗਈ ਕਿ ਇੱਥੇ ਸ਼ਬਦ ਕਿਹੜੇ ਵਰਤੀਏ। ਨੀਵੇਂ ਤੋਂ ਨੀਵੇਂ ਸ਼ਬਦ ਵੀ ਇਹਨਾਂ ਲਈ ਵਰਤ ਲਓ, ਉਹ ਵੀ ਸ਼ਰਮਸ਼ਾਰ ਹੋ ਜਾਣਗੇ। ਇੰਨੇ ਇਹ ਲੋਕ ਬੇਸ਼ਰਮ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲੋਂ ਇੱਕ ਪਰਿਵਾਰ ਪਿਆਰਾ ਰਹਿ ਗਿਆ, ਸਤਾ ਪਿਆਰੀ ਰਹਿ ਗਈ ਹੈ। ਉਸ ਵਾਸਤੇ ਇਹ ਸੌਦੇ ਸਾਧਾਂ ਨੂੰ ਹੁਕਮਨਾਮੇ ਜਾਰੀ ਵੀ ਕਰ ਦਿੰਦੇ ਨੇ ਤੇ ਵਾਪਸ ਵੀ ਲੈ ਲੈਂਦੇ ਆ। ਅਕਾਲ ਤਖਤ ਤੇ ਗਲਤੀਆਂ ਵੀ ਮੰਨ ਲੈਂਦੇ ਨੇ ਤੇ ਬਾਹਰ ਆ ਕੇ ਮੁੱਕਰ ਵੀ ਜਾਂਦੇ ਆ। ਫਕਰੇ ਕੌਮ ਵਾਪਸ ਵੀ ਹੋ ਗਏ ਨੇ, ਹੁਣ ਸੁਪਰ ਫਕਰੇ ਕੌਮ ਬਣਾ ਕੇ ਦਿੱਤੇ ਵੀ ਜਾਣਗੇ। ਕੱਲ੍ਹ ਜਿਨ੍ਹਾਂ ਨੂੰ 10 ਸਾਲ ਲਈ ਕੱਢਿਆ ਗਿਆ ਸੀ, ਅੱਜ 2 ਮਹੀਨਿਆਂ ਦੇ ਅੰਦਰ ਉਹਨਾਂ ਨੂੰ ਵਾਪਸ ਸ਼ਾਮਲ ਕਰ ਦਿੱਤਾ। ਸਜ਼ਾ ਭਾਂਡੇ ਮਾਂਜਣ ਨੂੰ ਕਹਿ ਰਹੇ, ਇਹ ਸਜ਼ਾ ਨਹੀਂ, ਇਹ ਡਰਾਮੇ ਹੋ ਰਹੇ ਆ। ਔਰ ਜਿਹੜੇ ਜਥੇਦਾਰ ਸੀ, ਇੱਕ ਸੀਰੀ ਰੱਖਣ ਲਈ ਵੀ ਉਹ ਲਾਇਕ ਨਹੀਂ, ਉਹਨਾਂ ਨੂੰ ਮੁੜ ਪੰਥ 'ਚ ਸ਼ਾਮਲ ਕਰਕੇ ਉਹਨਾਂ ਹੀ ਅਹੁਦਿਆਂ ਤੇ ਫਿਰ ਉਹਨਾਂ ਤੋਂ ਵੋਟ ਤੇ ਨੋਟ ਦੀ ਰਾਜਨੀਤੀ ਕਰਾਈ ਜਾਂਦੀ ਹੈ, ਜਦ ਕਿ ਪ੍ਰਸ਼ਾਸਨ, ਕਾਨੂੰਨ, ਸੰਵਿਧਾਨ ਦੇ ਖਿਲਾਫ ਜਾਣ ਵਾਲੇ ਅਹੁਦਿਆਂ ਤੇ ਕਦੇ ਨਹੀਂ ਰਹਿ ਸਕਦੇ। ਸਜ਼ਾਵਾਂ ਭੁਗਤਣ ਤੋਂ ਬਾਅਦ ਉਹ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਤਾਂ ਸਕਦੇ ਨੇ, ਪਰ ਅਹੁਦੇਦਾਰੀਆਂ ਤੇ ਨਹੀਂ। ਪਰ ਇੱਥੇ ਜਿੱਡਾ ਵੱਡਾ ਚੋਰ, ਜਿੱਡਾ ਵੱਡਾ ਅਪਰਾਧੀ, ਓਡਾ ਹੀ ਵੱਡਾ ਉਹਨੂੰ ਅਹੁਦਾ ਦੇ ਕੇ ਨਵਾਜਿਆ ਜਾ ਰਿਹਾ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਕਿਉਂ ਹੋ ਰਿਹਾ? ਕਿਉਂ ਸਿੱਖ ਪੰਥ ਦੀਆਂ ਜੱਜਮੈਂਟਾਂ ਇੰਨੀਆਂ ਕੁ ਖਰਾਬ ਕਰਦੇ ਹੋ ਭਵਿੱਖ ਵਿੱਚ ਇਹਨਾਂ ਦੇ ਘਰ 10 ਗੁਰੂ ਸਾਹਿਬਾਨਾਂ ਦੀ ਸੋਚ ਤੋਂ ਕੋਈ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਸਕੇ, ਕੋਈ ਬਾਬਾ ਜੱਸਾ ਸਿੰਘ ਆਹਲੂਵਾਲੀਆ ਨਾ ਹੋ ਸਕੇ, ਸ਼ੇਰੇ ਪੰਜਾਬ ਨਾ ਹੋ ਸਕੇ। ਔਰ ਉਸ ਪੰਚਾਇਤ ਵਿੱਚ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਏ ਇਕੱਤਰ ਹੋ ਕੇ ਸਰਕਾਰ ਖਾਲਸਾ ਤੇ ਦਰਬਾਰ ਖਾਲਸਾ ਨੂੰ ਮੁੜ ਕਦੇ ਹੋਂਦ ਵਿੱਚ ਨਾ ਲਿਆ ਸਕਣ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੂੰ ਵੀ ਖਤਮ ਕਰ ਦਿਓ, ਹੋਂਦ ਨੂੰ, ਇਤਿਹਾਸ ਦਾ ਸਤਿਆਨਾਸ਼ ਕਰ ਦਿਓ ਔਰ ਵਿਰਾਸਤਾਂ ਤੋੜ ਦਿਓ, ਜ਼ਮੀਨਾਂ ਵੇਚ ਦਿਓ, ਉਹਨਾਂ ਚੋਰਾਂ ਨੂੰ ਜਥੇਦਾਰ ਐਲਾਨ ਦਿਓ। ਇਹ ਤੁਹਾਡੇ ਕੋਲ ਇਹਨਾਂ ਦੀਆਂ ਜੱਜਮੈਂਟਾਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਣਗੀਆਂ, ਜਿਹੜੇ ਡਰਾਮੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੇ ਆ। ਔਰ ਇਹ ਵੀ ਗੱਲ, ਇਹ ਤੇ ਕਿਸੇ ਅਦਾਲਤ ਦਾ ਜੱਜ ਵੀ ਇੰਜ ਨਹੀਂ ਕਰਦਾ ਜਿਸ ਤਰ੍ਹਾਂ ਇਹ ਕਰ ਰਹੇ ਨੇ। ਕਦੇ ਸੁਪਰੀਮ ਕੋਰਟ ਦੇ ਜੱਜ ਕਹਿੰਦੇ ਸੀ, ਸਾਡੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੇ ਅੱਗੇ ਬਹੁਤ ਛੋਟੇ ਪੈ ਜਾਂਦੇ ਆ। ਅੱਜ ਇਹਨਾਂ ਲੋਕਾਂ ਨੇ ਇੰਨਾ ਕੁ ਸਤਿਆਨਾਸ਼ ਕਰ ਦਿੱਤਾ ਕਿ ਗੁਰਬਚਨ ਸਿੰਘ ਕਹਿੰਦਾ ਹੈ, ਸੌਦੇ ਸਾਧ ਨੂੰ ਮਾਫੀ ਦਿੱਤੀ ਹੈ, ਅਦਾਲਤ ਕਹਿੰਦੀ ਅਸੀਂ ਸਜ਼ਾ ਦਿੱਤੀ ਹੈ। ਇਹ ਹੁਣ ਤੁਲਨਾ ਪੰਥ ਵਾਲਿਆਂ ਨੇ ਕਰਨੀ ਹੈ। ਤੇ ਪੰਥ ਵਾਲਿਓ, ਸ੍ਰੀ ਅਕਾਲ ਤਖਤ ਸਾਹਿਬ ਤੇ ਅਕਾਲੀ ਫੂਲਾ ਸਿੰਘ ਤੇ ਪੰਜਾਬ ਦੇ ਰਾਜ ਵਿੱਚ ਸਰਕਾਰੀ ਖਾਲਸਾ ਸ਼ੇਰੇ ਪੰਜਾਬ, ਇਹ ਤੁਹਾਨੂੰ ਹਰ ਹੀਲੇ ਲਿਆਉਣਾ ਪਊ, ਤਾਂ ਜਾ ਕੇ ਸੁਤੰਤਰਤਾ ਬਚਣੀ ਹੈ। ਇਹਨਾਂ ਲੋਕਾਂ ਨੂੰ ਗੁਲਾਮੇ ਤੋਂ ਫੜ ਕੇ ਬਾਹਰ ਸੁੱਟਣਾ ਹੋਊ, ਜਿਹੜੇ ਰਾਤ ਦੇ ਹਨੇਰਿਆਂ 'ਚ ਪੱਗਾਂ ਲੈ ਕੇ ਜਥੇਦਾਰੀਆਂ ਦੀਆਂ ਪਦਵੀਆਂ ਤੇ ਜਥੇਦਾਰ ਬਣੇ ਫਿਰਦੇ ਨੇ। ਇਹਨਾਂ ਨੂੰ ਤਾਂ ਕੋਈ ਸੀਰੀ ਨਾ ਲਾਵੇ ਇਹੋ ਜਿਹੇ ਬੰਦਿਆਂ ਨੂੰ ਤਾਂ। ਇਸ ਲਈ ਆਓ, ਆਪਣੇ ਇਸ ਪੰਥ ਨੂੰ ਬਚਾਉਣ ਵਾਸਤੇ ਹੋਂਦ ਨੂੰ ਤਕੜੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਸਾਡੀ ਬੇਇਤਫਾਕੀ ਦਾ ਫਾਇਦਾ ਚੁੱਕ ਰਹੇ ਨੇ। ਆਪਾਂ ਨੂੰ ਸਿਆਣਪ ਤੋਂ ਕੰਮ ਲੈਣ ਦੀ ਜ਼ਰੂਰਤ ਹੈ। ਤੇ ਜਿਹੜੀਆਂ ਸਿੱਖ ਸੰਗਤਾਂ ਇਹਨਾਂ ਨੂੰ ਜਥੇਦਾਰ ਮੰਨ ਕੇ ਅੱਜ ਵੀ ਭੋਗਾਂ ਤੇ ਵਿਆਹਾਂ ਤੇ ਬੁਲਾ ਰਹੇ ਹੋ, ਮਾਫੀ ਦਿਓ। ਭੋਗ ਤੇ ਬੁਲਾਓਗੇ ਤੇ ਆਤਮਿਕ ਸ਼ਾਂਤੀ ਜੀ ਨਹੀਂ ਮਿਲਣੀ, ਵਿਆਹ ਤੇ ਬੁਲਾਓਗੇ ਤੇ ਤੁਹਾਡੇ ਕਦੇ ਨਿਭਣੀ ਨਹੀਂ ਜੇ, ਜਨਮ ਦਿਨ ਤੇ ਬੁਲਾਓਗੇ ਤਾਂ ਤੁਹਾਡੇ ਜਨਮ ਸਫਲ ਨਹੀਂ ਹੋਣਗੇ, ਅਸਫਲ ਹੋਣਗੇ। ਇਹਨਾਂ ਲੋਕਾਂ ਦੇ ਮੱਥੇ ਲੱਗ ਕੇ। ਨਹਿ ਮਲੇਛ ਕੋ ਦਰਸ਼ਨ ਦਹਿ, ਨਹਿ ਮਲੇਛ ਕੇ ਦਰਸ਼ਨ ਲਹਿ। ਜਿਹੜੇ ਲੋਕ चंदा भी देते हैं, मैखाने में भी जाते हैं, खुदा भी राजी रहे, ਸ਼ੈਤਾਨ ਵੀ ਨਾਰਾਜ਼ ਨਾ ਹੋਏ, ਇਹੋ ਜਿਹੇ ਲੋਕਾਂ ਤੋਂ ਕਿਰਪਾ ਕਰਕੇ ਲਾਂਭੇ ਹੋਵੋ। ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਨੂੰ ਵੇਖੋ। ਆਹ ਜਿਹੜਾ ਕੱਲ੍ਹ ਡਰਾਮਾ ਹੋਇਆ ਹੈ, ਗੁਰਬਚਨ ਸਿੰਘ ਨੂੰ ਸ਼ਾਮਲ ਕਰਨਾ ਘਾਤਕ ਹੈ, ਇਹ ਨਹੀਂ ਰੱਖੇ ਜਾ ਸਕਦੇ, ਆਮ ਨਾਗਰਿਕ ਰਹਿ ਜਾਣ, ਪਰ ਹੁਣ ਇਹ ਕਿਸੇ ਸਟੇਜ ਤੇ ਬੋਲਣੇ ਨਹੀਂ ਚਾਹੀਦੇ। ਤੇ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਮਾੜਾ ਕਹਿੰਦੇ ਸੀ, ਉਹ ਲੋਕ ਮੁੜ ਉੱਥੇ ਕਿਉਂ ਸ਼ਾਮਲ ਹੋਣ? ਤੇ ਜਿਹੜੇ ਯੂਨੀਵਰਸਿਟੀਆਂ 'ਚ ਸਾਰੇ ਸਿੱਖਾਂ ਨੂੰ ਆਰਐਸਐਸ ਦੇ ਇਸ਼ਾਰੇ ਤੇ ਹਿੰਦੂਤਵ ਨਾਲ ਜੋੜ ਕੇ ਅੰਗ ਦੱਸਣ, ਉਹ ਲੋਕ ਬਿਲਕੁਲ ਉਹਨਾਂ ਅਹੁਦਿਆਂ ਤੇ ਹੋਣੇ ਨਹੀਂ ਚਾਹੀਦੇ। ਔਰ ਜਿਹੜੇ ਕੀਰਤਨੀਏ ਖਾਲਸੇ ਅਖਵਾ ਕੇ ਕੀਰਤਨ ਤੇ ਖਾਲਸੇ ਪਦ ਦੀ ਕਿਰਦਾਰ ਕੁਸ਼ੀ ਕਰ ਜਾਣ, ਉਹ ਛਲਾਰੂਏ ਜਾਂ ਜਿਹੜੇ ਬਾਹਰੋਂ ਲਿਆ ਕੇ ਅੱਜ ਇੱਥੇ ਅਕਾਲ ਤਖਤ ਤੇ ਉਹਨਾਂ ਨੂੰ ਮਾਫੀ ਦੇ ਕੇ ਫਿੱਟ ਕਰ ਲਿਆ ਕਿ ਇਹ ਵੋਟ ਤੇ ਨੋਟ ਦਾ ਪ੍ਰਚਾਰ ਕਰਨਗੇ, ਇਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ।